ਵੀਰ ਜੀ, ਕੀ ਨਾਮ ਹੈ ਤੁਹਾਡਾ?
ਦਲੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਬਾਈ ਜੀ?
ਪਿੰਡ ਦਾਨ ਸਿੰਘ ਵਾਲਾ ਜੀ।
ਬਾਈ ਜੀ, ਇਹ ਕੀ ਗੱਲ ਹੋਈ ਹੈਗੀ ਹੈ ਜਿਹੜੀ ਲੜਾਈ ਹੋਈ ਹੈ ਜੀ?
ਇਹ ਬਈ ਚਿੱਟੇ ਦਾ ਰੌਲਾ, ਚਿੱਟਾ ਬੰਦ ਕਰਾਉਣਾ ਚਾਹੁੰਦੇ ਆ, ਉਹ ਮੁੰਡਾ ਵੇਚਦਾ, ਠੀਕ ਆ, ਉਹੀ ਰੌਲਾ ਜੀ ਬਈ। ਉਹਨੇ ਸੱਟਾਂ ਸੁੱਟਾਂ ਮਾਰੀਆਂ ਸਾਡੇ।
ਉਹ ਕੌਣ ਹੈ ਜਿਨ੍ਹਾਂ ਨਾਲ ਤੁਹਾਡੀ ਲੜਾਈ ਹੋਈ ਹੈ ਜੀ?
ਉਹ ਸਾਡੇ ਪਿੰਡ ਦਾ ਹੀ ਮੁੰਡਾ ਹੈਗਾ ਤੇ ਬਾਹਰੋਂ ਮੰਡੀਰ ਲਿਆ ਕੇ ਬੁਲਾ ਕੇ ਉਹਨੇ ਸਾਨੂੰ ਸੱਟਾਂ ਸੁੱਟਾਂ ਮਾਰ ਦਿੱਤੀਆਂ, ਘਰੇ ਅੱਗ ਉੱਗ ਲਵਾ ਦਿੱਤੀ।
ਘਰ ਨੂੰ ਵੀ ਕੋਈ ਨੁਕਸਾਨ ਪਹੁੰਚਾਇਆ ਗਿਆ?
ਹਾਂ, ਘਰ ਨੂੰ ਬਈ ਸਾਰਾ ਕੁਛ ਘਰੇ ਮਚਾ ਤਾ ਜੀ, ਜਿਹੜਾ ਸੀਗਾ ਘਰ ਸੱਤ ਮਚਾ ਤੇ ਜੀ।
ਘਰ ਮਚਾ ਤੇ ਸੱਤ ਜੀ ਸਾਰੇ।
ਹਾਂਜੀ, ਕੀ ਨਾਮ ਹੈ ਬਾਈ ਜੀ?
ਕੇਵਲ ਸਿੰਘ ਜੀ।
ਬਾਈ ਜੀ, ਜਿਹੜੀ ਇਹ ਲੜਾਈ ਹੋਈ ਹੈ, ਕੀ ਕਾਰਨ ਹੋਇਆ ਇਹ?
ਇਹ ਵੀਰੇ ਚਿੱਟੇ ਦਾ ਹੀ ਕੰਮ ਸੀਗਾ। ਉਹ ਕਿਸ ਮੁੰਡੇ ਨੇ ਕਹਿਤਾ ਵੀ ਯਾਰ ਐਂ ਕਰਕੇ ਵੀ ਚਿੱਟਾ ਨਾ ਤੂੰ ਆਹ ਕਰ। ਆਹ ਗੱਲ ਤੇ ਅੱਜ 5 ਦਿਨ ਹੋ ਗਏ ਸਾਨੂੰ, ਅਸੀਂ ਅੱਖ ਨਹੀਂ ਮੀਚ ਕੇ ਵੇਖੀ, ਸਾਨੂੰ ਹੀ ਪਤਾ ਜਿਹੜਾ ਸਾਡੇ ਮੂੰਹ ਨਾਲ ਹੋਈ ਜਾਂਦੀ ਹੈ। ਸਾਡੇ 7 ਘਰ ਸੀ, ਸੱਤੇ ਘਰ ਸਾਡੇ ਸਾੜ ਕੇ ਸੁਆਹ ਬਣਾ ਤੇ, ਛੱਤਾਂ ਨੂੰ ਅੱਗ ਲਾਤੀ, ਪੇਟੀਆਂ 'ਚ ਤੇਲ ਪਾ ਪਾ ਕੇ, ਬੈੱਡਾਂ 'ਤੇ ਤੇਲ ਪਾ ਪਾ। ਵਹੀਕਲ ਸੀਗਾ ਸਾਡੇ ਕੋਲ ਮੋਟਰਸਾਈਕਲ, ਉਹ ਵੀ ਸਾਰਾ ਭੰਨਤਾ, ਅੱਗ ਉਹਨੂੰ ਲਾਤੀ ਪਾ ਕੇ ਪੈਟਰੋਲ। ਅਤੇ ਬਾਹਰੋਂ ਸੱਦ ਕੇ ਮੰਡੀਰ ਆਹ ਮੁੰਡਿਆਂ ਦੇ ਸੱਟਾਂ ਮਰਵਾ ਦਿੱਤੀਆਂ, ਸਿਰ ਪੜਵਾ ਵੜਤੇ ਸਾਰੇ ਦੇ।
ਬੋਲਾਂਗੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਗਟ ਹੈ ਜੀ, ਪਿੰਡ ਦਾਨ ਸਿੰਘ ਵਾਲਾ ਜੀ। ਮੇਰਾ ਵੀਰ ਛੋਟਾ ਦੁਕਾਨ 'ਤੇ ਗਿਆ ਸੀ। ਦੁਕਾਨ 'ਤੇ ਅਸੀਂ ਮੈਂ ਉੱਧਰੋਂ ਮੈਂ ਜਾ ਵੜਿਆ ਦੁਕਾਨ ਤੋਂ ਸੌਦਾ ਲੈਣ। ਸੌਦਾ ਲੈਣ ਗਿਆ ਤੇ ਉਹਦੇ ਰਾਹ ਉਹ ਮੁੰਡਾ ਦਾ ਜਿਹੜਾ ਚਿੱਟਾ ਵੇਚਦਾ ਜੀ, ਉਹਦੇ ਕਿਤੇ ਉਹ ਉਹਦੇ ਨਾਲ ਪਾਰਟਨਰ ਨੂੰ ਕਹਿ ਤਾ ਉਹਦੇ ਨੂੰ, ਉਹਨੇ ਕਿਤੇ ਦੁਕਾਨ 'ਤੇ ਉਹ ਮੁੰਡੇ ਨੇ ਕਹਿੰਦਾ ਵੀ ਤੂੰ ਯਾਰ ਤੂੰ ਜੇ ਵੇਚਣਾ ਹੀ ਆ ਸਮਾਨ ਤੂੰ ਆਪਦਾ ਬਾਹਰ ਵੇਚ ਯਾਰ, ਇੱਥੇ ਬੱਚਿਆਂ ਦੀ ਜੜ ਨਿਕਲਦੀ ਇੱਥੇ ਕਿਸੇ ਹਰ ਇੱਕ ਨੂੰ ਤੂੰ ਇੱਥੇ ਜੜ ਵੱਢੀ ਜਾਂਦਾ। ਉਹ ਨਹੀਂ ਰੁਕਿਆ ਜੀ ਕਹਿਣ ਤੋਂ, ਇਹਨੇ ਕਿਰਪਾਨਾਂ ਲੈ ਕੇ ਆ ਗਏ ਜੀ। ਕਿਰਪਾਨਾਂ ਲੈ ਕੇ ਆ ਗਏ ਨੇ, ਬਾਹੂ ਹੋ ਗਈ ਨੂੰ ਕੱਢ ਗਈ। ਇਹਨਾਂ ਜੀ ਮੁੜ
ਘਰਾਂ ਨੂੰ ਕਿੰਨਾ ਕੁ ਨੁਕਸਾਨ ਪਹੁੰਚਾਇਆ ਗਿਆ ਜੀ?
ਘਰਾਂ ਨੂੰ ਸਾਰਾ ਕੁਛ ਛੱਡਿਆ ਹੀ ਕੁਛ ਨਹੀਂ ਜੀ, ਇਕੱਲੇ ਇਹਨਾਂ ਦੇ ਤੇੜ ਸਿਰ ਦੇ ਲੀੜੇ ਆ ਜਿਹੜੇ ਪਾਏ ਆ ਜੀ।
ਘਰੇ ਤੇ ਸਾਰਾ ਕੁਛ ਛੱਡਿਆ ਹੀ ਕੁਛ ਨਹੀਂ ਜੀ, ਬਸ ਤੇੜ ਸਿਰ ਆਹੀ ਲੀੜੇ ਆ ਜੀ, ਇਹਨਾਂ ਨੇ ਕੁਛ ਨਹੀਂ ਛੱਡਿਆ ਜੀ। ਸਾਰਾ ਛੀਏ ਦੇ ਛੀਏ ਸਾਡੇ ਘਰ ਨੇ ਤਬਾਹ ਕਰਤੇ ਰਾਤ।
ਮੋਟਰਸਾਈਕਲ ਸੀ, ਫਰਿੱਜ, ਕੁਛ ਨਹੀਂ ਛੱਡਿਆ ਜੀ, ਸਭ ਕੁਛ ਤਬਾਹ ਕਰ।
ਮੋਟਰਸਾਈਕਲ ਸੀ, ਸਾਰਾ ਕੁਛ ਮਚਾਤਾ ਜੀ।
ਕਿਵੇਂ ਤੇਲ ਵਗੈਰਾ ਨਾਲ ਲੈ ਕੇ ਆਏ ਸੀਗੇ ਜੀ?
ਨਾਲ ਹੀ ਜੀ ਉਹਨਾਂ ਦੇ ਬੋਤਲਾਂ 'ਚ ਬੰਬ ਪਾ ਪਾ ਇਹਨਾਂ ਨੇ ਉਹ ਕਰਿਆ ਜੀ, ਘਰ ਸਿੱਟੇ ਹੋਏ ਮਚਾਏ ਆ।
ਹਾਂਜੀ, ਨਾਲ ਹੀ ਲੈ ਕੇ ਆਏ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਰੂਪ ਸਿੰਘ।
ਬਾਈ ਜੀ, ਲੜਾਈ ਹੋਣ ਦਾ ਕੀ ਕਾਰਨ ਹੈ?
ਇਹ ਲੜਾਈ ਹੋਣ ਦਾ ਕਾਰਨ ਹੈ ਜੀ, ਮੇਰਾ ਭਾਈ ਜਸਪ੍ਰੀਤ ਸਿੰਘ ਉਹ ਕੰਮ ਤੋਂ ਆ ਕੇ ਦੁਕਾਨ ਦੇ ਨੇੜੇ ਸੌਦਾ ਪੱਤਾ ਲੈਣ ਗਿਆ ਸੀਗਾ ਜੀ, ਅਤੇ ਉਹ ਪਹਿਲਾਂ ਕਿਤੇ ਉਹਨੇ ਉਹਨਾਂ ਨੂੰ ਆਖਿਆ ਉਖਿਆ ਹੋਇਆ ਸੀਗਾ, ਉਹ ਇਹਨੂੰ ਉੱਥੇ ਮਾਰਨ ਪੈ ਗਏ। ਮੈਂ ਸ਼ਾਮ ਨੂੰ ਕੰਮ ਤੋਂ ਆ ਕੇ ਖੜ੍ਹਾ ਸੀ, ਮੈਂ ਵੇਖਿਆ ਵੀ ਆਹ ਕੀ ਬਣ ਗਿਆ।
ਬਾਈ ਜੀ, ਘਰਾਂ ਦਾ ਕਿੰਨਾ ਕੁ ਨੁਕਸਾਨ ਹੈ ਤੁਹਾਡੇ ਦਾ?
ਘਰਾਂ ਦਾ ਜੀ ਤੁਸੀਂ ਪੂਰਾ ਉਹਨਾਂ ਨੇ ਕੱਖ ਨਹੀਂ ਛੱਡਿਆ ਜੀ। ਸਾਡਾ ਜਿੰਨਾ ਪੈਸਾ ਟਕਾ ਪਿਆ ਸੀ, ਸਿਉਣਾ ਪਿਆ ਸੀ ਘਰੇ, ਪਸ਼ੂ ਡੰਗਰ ਸਾਰੇ, ਸਿਲੰਡਰ ਸੱਪੇ, ਪੇਟੀਆਂ ਪੂਟੀਆਂ ਅੱਗ ਲਾ ਤੀ, ਮੰਜੇ ਤੋਂ ਕੁਛ ਕੱਖ ਨਹੀਂ ਛੱਡਿਆ ਬਸ।
ਹਾਂਜੀ। ਸੀ ਕੌਣ ਬੰਦੇ ਉਹ?
ਸੀ ਉੱਥੋਂ ਸਾਡੇ ਘਰਾਂ ਚੋਂ ਹੀ ਆ ਜੀ ਬਸ। ਬਦਮਾਸ਼ ਜਿਹੜੀ ਗੱਲ ਆ, ਮੰਨ ਕੇ ਚਲੋ ਵੀ ਜਿਵੇਂ ਕਹਿੰਦਾ ਬਦਮਾਸ਼ੀ, ਬਦਮਾਸ਼ੀ ਬਸ।
ਬਦਮਾਸ਼। ਘੱਟੋ ਘੱਟ 300-400 250 ਬੰਦਾ ਸੱਦ ਕੇ ਬਾਹਰੋਂ ਫੇਰ ਇਹ ਕੰਮ ਕਰਵਾਇਆ ਉਹ ਬੰਦੇ ਨੇ।
ਹਾਂਜੀ ਭੈਣੇ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਕੌਰ ਹੈ ਜੀ।
ਭੈਣੇ, ਜਿਹੜੀ ਲੜਾਈ ਹੋਈ ਆ, ਕੀ ਕਾਰਨ ਹੈ ਇਹ ਜੀ?
ਇਹ ਜੀ ਆਈਂ ਬਸ ਕਹਿਤਾ ਜੀ ਵੀ ਚਿੱਟਾ ਤੁਸੀਂ ਬਾਹਰੇ ਜਾ ਕੇ ਵੇਚ ਲਓ, ਮੁੰਡਾ ਚਿੱਟਾ ਬੋਲਦਾ ਵੇਚਦਾ ਜੀ। ਬਸ ਇਹੀ ਗੱਲ ਕਹੀ ਹੈ ਵੀ ਚਿੱਟਾ ਬਾਹਰੇ ਵੇਚ ਲਾ। ਉਹ ਕਹਿੰਦਾ ਵੀ ਤੂੰ ਮੈਨੂੰ ਇਹ ਗੱਲ ਕਿਉਂ ਕਹਿਣਾ ਗਾ ਵੀ ਚਿੱਟਾ ਬਾਹਰੇ ਵੇਚ ਲਾ, ਬਸ ਏਦਾਂ ਹੀ ਖਿਲਾਫ ਹੋ ਗਿਆ।
ਭੈਣੇ, ਘਰਾਂ ਦਾ ਕਿੰਨਾ ਕੁ ਨੁਕਸਾਨ ਹੈ?
ਘਰਾਂ ਦਾ ਸਾਰਾ ਹੀ ਨੁਕਸਾਨ ਹੈ ਜੀ, ਘਰਾਂ ਦਾ ਛੱਡਿਆ ਹੀ ਕੁਛ ਨਹੀਂ, ਬਸ ਇਹਨਾਂ ਦੇ ਜਿਹੜੇ ਕੱਪੜੇ ਪਾਏ ਜੀ ਉਹੀ ਹੈ।
ਜਸਪ੍ਰੀਤ ਸਿੰਘ।
ਬਾਈ ਜੀ, ਜਿਹੜੀ ਇਹ ਲੜਾਈ ਹੋਈ ਹੈ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਵੀਰੇ ਇਹ ਚਿੱਟੇ ਦੇ ਖਿਲਾਫ ਲੜਾਈ ਸੀਗੀ। ਅਸੀਂ ਉਹਨੂੰ ਆਖਿਆ ਵੀ ਤੂੰ ਇਹ ਚਿੱਟਾ ਇੱਥੇ ਬੰਦ ਕਰ ਦੇ, ਇੱਥੇ ਚਿੱਟਾ ਨਾ ਦਿਆ ਕਰੋ, ਆਪਦਾ ਹੋਰ ਜੋ ਕਿਤੇ ਵੀ ਜਦੋਂ ਵੇਚਣਾ ਆਪਦਾ ਵੇਚ, ਸਾਡੇ ਤੋਂ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਚਿੱਟਾ ਨਾ ਵੇਚ। ਉਸ ਬੰਦੇ ਨੇ ਇਸੇ ਚੀਜ਼ ਤੋਂ ਹੀ ਰੰਜਿਸ਼ ਮੰਨੀ ਵੀ ਮੈਨੂੰ ਇਹਨਾਂ ਨੇ ਐਂ ਕਿਉਂ ਕਹਿਤਾ। ਉਹ ਬੰਦਾ ਬੰਤੇ ਦਾ ਸਮਝ ਲਓ ਸਰਪੰਚ ਦਾ ਇੱਕ ਪੀਏ ਆ, ਉਹਨੂੰ ਉਹਦਾ ਐਡਾ ਸਹਾਰਾ ਵੀ ਉਹਦੀ ਪਾਵਰ ਦਾ ਉਹਨੂੰ ਹੰਕਾਰ ਆ, ਹੰਕਾਰ ਦੇ ਕਾਰਨ ਹੀ ਉਹ ਚਿੱਟਾ ਫੁੱਲ ਵੇਚ ਰਿਹਾ ਅਤੇ ਇਸੇ ਵਜ੍ਹਾ ਦੇ ਨਾਲ ਹੀ ਮੇਰੇ ਨਾਲ ਮੇਨ ਉਹਨੇ ਲੜਾਈ ਪਾਈ। ਸ਼ਾਮ ਨੂੰ 8 ਵਜੇ ਦੀ ਗੱਲ ਆ, ਜਦੋਂ ਮੈਂ ਆਪਣੇ ਘਰੋਂ ਚੱਲ ਕੇ ਦੁਕਾਨ 'ਤੇ ਜਾਂਦਾ ਸੌਦਾ ਲੈਣ, ਅਤੇ ਮੈਨੂੰ ਵਾਪਸ ਆਉਂਦੇ ਵਕਤ ਉਹ ਦੋ ਇਨਸਾਨ ਮਿਲਦੇ ਆ, ਇੱਕ ਹਰਵਿੰਦਰ ਸਿੰਘ, ਦੂਜਾ ਧਰਮਪ੍ਰੀਤ ਸਿੰਘ। ਦੋਨੋਂ, ਇੱਕ ਦੇ ਹੱਥ ਦੇ ਵਿੱਚ ਖੰਡਾ ਗਾ ਅਤੇ ਇੱਕ ਦੇ ਹੱਥ ਦੇ ਵਿੱਚ ਤਲਵਾਰ ਆ, ਆਹ ਜਿਹੜੀ ਮੇਰੇ ਸਿਰ 'ਚ ਵੱਜੀ ਹੋਈ ਹੈ। ਇਸੇ ਤਰ੍ਹਾਂ ਮੈਂ ਆਪਦੇ ਬਚਦਾ ਬਚਦਾ ਬਚਾਅ ਕਰਦਾ ਕੇਰਾ ਉਹਨਾਂ ਕੋਲੋਂ ਨਿਕਲ ਕੇ ਆਪਣੇ ਘਰੇ ਆ ਗਿਆ। ਮੈਨੂੰ ਛੁਡਾਉਣ ਦੇ ਲਈ ਕੇਵਲ ਸਿੰਘ, ਪ੍ਰਗਟ ਸਿੰਘ, ਦਲੀਪ ਸਿੰਘ, ਰਣਜੀਤ ਸਿੰਘ ਅਤੇ ਅਨਮੋਲ ਸਿੰਘ, ਇਹ ਮੈਨੂੰ ਛੁਡਾਉਣ ਦੇ ਲਈ ਆਏ ਹੈਗੇ। ਉਸ ਦਲਵਿੰਦਰ ਸਿੰਘ ਨੇ ਇਹਨਾਂ ਦੀ ਵੀ ਕਿਰਪਾਨਾਂ ਮਾਰੀਆਂ। ਹੁਣ ਮੇਰੀ ਇਹ ਲੜਾਈ ਦੇ ਵਿੱਚ ਮੇਨ ਲੜਾਈ ਦੇ ਵਿੱਚ ਸ਼ਾਮਲ।
ਬਾਈ ਜੀ, ਆਂਦੇ ਘਰਾਂ ਨੂੰ ਅੱਗ ਲਾਈ ਗਈ ਸੀਗੀ, ਉਹ ਕੀ ਕਾਰਨ ਹੈ ਜੀ?
ਬਸ ਵੀ ਉਹ ਕਾਰਨ ਮੰਡੀਰ ਸੱਦੀ ਹੋਈ ਸੀਗੀ ਤੇ ਜੋ ਉਹਨਾਂ ਦੇ ਮਨ ਪਾਇਆ ਹੈ ਬੰਦੇ ਜ਼ਿਆਦਾ ਸੀ ਕਰੀ ਗਏ ਬਸ।
ਬਾਈ ਜੀ, ਘਰਾਂ ਦਾ ਕਿੰਨਾ ਕੁ ਨੁਕਸਾਨ ਹੈ?
ਘਰਾਂ ਦੇ ਵਿੱਚ ਵੀਰੇ ਕੱਖ ਵੀ ਨਹੀਂ ਬਚਿਆ ਸਾਡੇ। ਸਾਡੇ ਜੋ ਕੋਈ ਥੋੜ੍ਹੀ ਬਹੁਤੀ ਨਗਦ ਰਾਸ਼ੀ ਪਈ ਸੀ ਉਹ ਕੱਢ ਕੇ ਲੈ ਗਏ ਚੱਕ ਕੇ, ਕੋਈ ਸੋਨਾ ਥੋੜ੍ਹਾ ਬਹੁਤਾ ਪਿਆ ਸੀ ਉਹ ਲੈ ਗਏ ਚੱਕ ਕੇ, ਸਿਲੰਡਰ ਢੋਲੀਆਂ ਲੈ ਗਏ, ਮੋਟਰਸਾਈਕਲਾਂ ਨੂੰ ਅੱਗ ਲਾਤੀ, ਵਾਸ਼ਿੰਗ ਮਸ਼ੀਨਾਂ ਨੂੰ ਅੱਗ ਲਾਤੀ, ਕੂਲਰਾਂ ਨੂੰ ਅੱਗ ਲਾਤੀ, ਜੋ ਲੀੜਾ ਕੱਪੜਾ ਪਿਆ ਸੀ ਉਹ ਸਭ ਸਾੜਤਾ, ਜੋ ਕਿਸੇ ਦਾ ਕੋਈ ਪਸ਼ੂ ਖੜ੍ਹਾ ਤੇ ਸੀਗਾ ਬਾਹਰ ਦੇ ਵਿੱਚ ਉਹ ਵੀ ਲੈ ਕੇ ਖੋਲ੍ਹ ਕੇ। ਇੰਨਾ ਨੁਕਸਾਨ ਕੀਤਾ ਹੋਇਆ ਵੀਰੇ ਉਹਨਾਂ ਨੇ ਸਾਡਾ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਵਿੰਦਰ ਸਿੰਘ, ਡੀਐਸਪੀ ਭੁੱਚੋ।
ਸਰ, ਜਿਹੜੀ ਆ ਝਗੜਾ ਹੋਇਆ ਦਾਨ ਸਿੰਘ ਵਾਲੇ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਕੱਲ ਪਿੰਡ ਦਾਨ ਸਿੰਘ ਵਾਲਾ ਵਿਖੇ ਜਸਪ੍ਰੀਤ ਸਿੰਘ ਤੇ ਹਰਵਿੰਦਰ ਸਿੰਘ, ਜੋ ਕਿ ਆਪਸ ਦੇ ਵਿੱਚ ਸਕੇ ਸੰਬੰਧੀ ਨੇ, ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਕਿਸੇ ਗੱਲ ਨੂੰ ਲੈ ਕੇ ਤੇ ਉਸ ਇਹਦੇ ਹਰਵਿੰਦਰ ਦੀ ਜਿਹੜੀ ਹੈ ਜਸਪ੍ਰੀਤ ਸਿੰਘ ਵੱਲੋਂ ਥੋੜ੍ਹੀ ਬਹੁਤ ਕੁੱਟਮਾਰ ਕੀਤੀ ਗਈ ਸੀ। ਉਸ ਤੋਂ ਖਾਰ ਖਾਂਦਿਆਂ ਜਿਹੜਾ ਹਰਵਿੰਦਰ ਨੇ ਰਾਤ ਨੂੰ ਕੋਈ ਆਪਣੇ ਹੋਰ ਬੰਦਿਆਂ ਨੂੰ ਬੁਲਾ ਕੇ ਜਿਹੜੇ ਜਸਪ੍ਰੀਤ ਦੇ ਸਕੇ ਸੰਬੰਧੀ ਸੀ, ਉਹਨਾਂ ਦੇ ਚਾਚੇ ਤਾਏ, ਤੇ ਉਹਨਾਂ ਦੇ ਘਰਾਂ 'ਤੇ ਹਮਲਾ ਕੀਤਾ ਤੇ ਪਤਾ ਲੱਗਿਆ ਵੀ ਉਹਨਾਂ ਵੱਲੋਂ ਉਹਦੇ ਘਰਾਂ ਨੂੰ ਅੱਗ ਵਗੈਰਾ ਵੀ ਲਗਾਈ ਗਈ ਹੈ।